ਚ ਕੁਛ
ਦਸ ਤਾਂ ਬਸ ਤੈਨੂੰ ਕੱਢ ਕੇ ਦੱਸਿਆ ਹੀ ਹੋਇਆ।
ਕਿੰਨੇ ਕਿੰਨੇ ਮੰਗੇ ਜਾਨੇ? ਦਸ
ਦਸ ਦਸ ਦਸ ਰਹਿਣ ਦੇ ਨੇ।
ਮੈਂ ਚਲੀ ਨਹੀਂ ਕਰਾ ਵੀ ਸੱਤ ਸੌ।
ਸੱਤ ਕਹਿੰਦਾ ਵੀਰੇ।
ਨਹੀਂ ਵੀਰੇ।
ਯਾਰ ਤੂੰ ਪਹਿਲੇ ਸੱਟੇ ਤੂੰ ਆਪ ਹੀ ਉਹਨੇ ਠੋਕ ਦੇਣਾ, ਤੈਨੂੰ ਕੌਣ ਦੇਊ ਫਿਰ ਉਹਨੇ?
ਬਾਬਾ ਹੁਣ ਜਦ ਕਹਿਤਾ ਤਾਂ ਮੈਂ ਪਕਾਈ ਨਹੀਂ ਕਰਦਾ, ਸੱਤੇ ਕਿਹਾ ਉਹਨੂੰ,
ਨਹੀਂ ਚੱਲ, ਨਹੀਂ ਕੋਈ ਗੱਲ
ਅਸੀਂ ਯਾਰ
ਨਾ ਵੱਧ ਨਾ ਘੱਟ।
ਨਹੀਂ, ਕੋਈ ਗੱਲ
ਉਤਾਰ ਚੜਾਅ ਵਾਲੀ ਗੱਲ ਨਹੀਂ ਕਰੀ।
ਐਵੇਂ ਤੈਨੂੰ ਛੇ ਕਹਿਦਾ ਮੈਂ ਪੰਜ ਕਹਿਦਾ, ਉਹਦਾ ਫਾਇਦਾ ਨਹੀਂ।
ਨਹੀਂ। ਨਹੀਂ ਨਹੀਂ, ਤਾਂ ਠੀਕ ਆ ਵੀਰੇ। ਦੱਸਿਆ ਮੈਂ ਕਿਹਾ ਯਾਰ ਫਰਕ ਬਾਹਲਾ ਕਿੰਨੇ ਯਾਰ, ਨੌ ਹਜ਼ਾਰ ਦਾ ਬੱਕਰਾ ਲੈ ਜਾ ਜਾ ਕੇ।
ਨਹੀਂ ਬਾਈ, ਨੌ ਦਾ ਨਹੀਂ ਯਾਰ, ਬਾਹਲੇ ਨੌ ਬਾਹਲੇ ਆ ਬਾਈ।
ਚੱਲ ਕੋਈ ਗੱਲ ਨਹੀਂ ਵੀਰੇ, ਚੱਲ ਕੋਈ ਗੱਲ ਨਹੀਂ। ਕੀ ਰੁਪਈਏ ਮੰਗੇ ਵੀਰੇ?
ਚੀਜ਼ ਦੇ ਰੁਪਏ ਦਿੰਨੇ ਉਹਨਾਂ ਕਰੀ ਹੱਥ, ਬਸ ਨਿਬੜ ਗਿਆ ਸਾਢੇ ਸੱਤ ਚ।
ਮੈਂ ਕਿਹਾ ਨਹੀਂ ਨਹੀਂ
ਉਹਨੇ ਪਾਲਣਾ।
ਨਹੀਂ ਹੁਣ ਰਾਜੂ ਫਰਕ ਵਾਲਾ ਗਾ ਯਾਰ।
ਬਾਈ ਵੱਢਣ ਵਾਲੇ ਨੂੰ ਦੇਵੇਂਗਾ ਤਾਂ ਭਲਾ ਅੱਠ, ਭਲਾ ਅੱਠ ਲਾ ਲੈ, ਅੱਠ ਵੀ ਦੇ, ਅੱਠ ਚ ਦੇ ਦੇਂਗਾ, ਉਹ ਵੀ ਤੈਨੂੰ ਮਹਿੰਗਾ ਹੀ ਆ ਮੰਨ ਲਾ।
ਬਾਈ ਬਾਏ ਨਹੀਂ ਵੇਚਦਾ ਹੈਗਾ, ਘਰੇ ਮੁੜ ਕੇ ਬੱਕਰੇ ਘਰੇ ਰੱਖੇ ਹੋਏ ਆਪਾਂ, ਨਹੀਂ ਵੇਚਦੇ ਹੈਗੇ, ਵੱਢਣ ਵਾਲਾ ਕੱਖ ਨਹੀਂ ਵੱਢਣ ਵਾਲੇ ਨਹੀਂ ਦਿੰਦੇ ਹੈਗੇ, ਸਾਨੂੰ ਪਰ ਨਾਲ ਲਿਆਂਦਾ ਸੋ ਬੱਚੇ, ਕਿਹੜੀ ਗੱਲ ਆ?
ਹਾਂ ਠੀਕ ਆ, ਸਾਢੇ ਸੱਤ ਯਾਰ।
ਨਹੀਂ ਆਉਣਾ ਨਹੀਂ ਵੀਰੇ,
ਉਹ ਠੀਕ ਆ, ਮੈਂ ਵੀ
ਉਹ ਕੋਈ ਨਹੀਂ ਯਾਰ, ਹੁਣ ਤੂੰ ਪਾ ਲਾ
ਨਹੀਂ
ਠੀਕ ਆ।
ਬਸ। ਠੀਕ ਆ, ਠੀਕ ਆ।
ਆਉਂਦਾ ਤਾਂ ਨਹੀਂ ਮੈਂ
ਪਾ ਲੈ
ਉਹ ਠੀਕ ਆ, ਪਾਲਾ ਜੇ
ਨਹੀਂ ਰਾਜੂ, ਨਹੀਂ ਆਉਂਦਾ, ਨਹੀਂ ਮੈਂ ਕਿਹਾ ਨਹੀਂ ਹੁੰਦਾ,
ਪਾ ਲੈ
ਪਾਲਾ ਠੀਕ ਆ।
ਮੋੜ ਦਿੰਦੇ ਆਪਾਂ।
ਪਾ ਲੈ,
ਚੱਲ ਲਿਖਾਈ ਇਹ ਕਰਾ ਦੇਣਗੇ।
ਉਹਦਾ
ਠੰਡਾ ਕਰਕੇ ਖਾ ਲੈ।
ਨਹੀਂ ਨਹੀਂ, ਮੈਂ ਕਿਹਾ ਨਹੀਂ
ਸਹੀ ਹੈ ਯਾਰ।
ਇਹ ਲਿਖਿਆਈ ਆਪੇ ਕਰਾ ਲੈਣਗੇ ਦੋਏ ਪਾਸਿਓਂ।
ਨਹੀਂ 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 ਨਹੀਂ
ਹੈ
ਦੋਨਾਂ
ਨਹੀਂ ਆਉਣਾ ਨੀ ਰਾਜੂ, ਬਾਹਰ ਮੋੜ ਦਿੰਦੀ ਵੀਰੇ ਯਾਰ।
ਰਹਿਣ ਚੱਲ ਰਹਿਣ ਦੋ, ਰਹਿਣ ਦੋ, ਰਹਿਣ ਦੋ।
ਚੱਲ ਕੋਈ ਗੱਲ ਨਹੀਂ ਵੀਰੇ, ਨਾ ਕੋਈ ਗੱਲ ਨਹੀਂ, ਵੇਖੀ ਜਾ।
ਪੈਸੇ ਜਮਾ ਸਹੀ ਲਾਤੇ, ਰਕਮਾਂ ਵੱਧ ਹੀ ਲਾਤੇ।
ਨਹੀਂ ਕੋਈ ਗੱਲ ਨਹੀਂ ਵੀਰੇ, ਮੇਰੇ ਪਾਸ ਮੇਰੇ ਪਾਸ ਹੀ ਲੱਗੀ ਨਹੀਂ ਵੀਰੇ ਯਾਰ।
ਬਾਈ ਬਾਈ ਉਵੇਂ ਵੇਖ ਬੱਕਰਾ ਵੀ ਵੇਖ ਯਾਰ ਬਾਈ ਕਿੱਡਾ ਗਾ, ਬਣਾਏ ਤਾਂ ਬਣੂਗਾ, ਬਗੈਰ ਬਣਾਏ ਤਾਂ ਨਹੀਂ ਬਣਦਾ।
ਬਾਜ਼ਾਰ ਵਾਲੀ ਰਹਿ ਗਏ ਨੇ, ਬਾਜ਼ਾਰ ਨਾਲ ਨਹੀਂ ਵਿਕਦੇ।
ਕਹਿੰਦਾ ਬੱਕਰਾ ਬਣਨ ਵਾਲਾ ਹੈ, ਬਣਾਏ ਤੋਂ ਬਣੂਗਾ ਨਾ।
ਸਾਡੇ ਕੋਲ ਤਾਂ ਬਣੀ ਜਾਣਾਗਾ, ਅੱਜ ਨਹੀਂ ਪਿੰਡ ਜਾ ਕੇ ਮਾਰਨ ਚੱਲੀ ਜਾਂਦਾ। ਇਹ ਯਾਰ ਮੰਡੀ ਦਾ ਦੇਖ ਲੈ ਹੈਗਾ ਜਾਨਵਰ ਆ ਯਾਰ, ਕਿਹੜੀ ਗੱਲ ਆ ਗਈ, ਕੋਈ ਮਾੜਾ ਜਾਨਵਰ ਨਹੀਂ ਆ। ਹੈਂ?
ਦੋ ਸੌ ਘੱਟ ਅੱਠ ਦਾ ਦਿੰਨੇ, ਦੋ ਸੌ ਘੱਟ ਅੱਠ ਦਾ
ਨਹੀਂ ਮਖਾ ਨਹੀਂ, ਮਖਾ ਨਹੀਂ ਆਉਣਾ।
ਉਹ ਆ ਪੂਰੇ ਅੱਠ ਦਾ ਫੜਾ ਯਾਰ।
ਜਾਂ ਪੂਰੇ ਅੱਠ ਦਾ ਹੋ ਗਿਆ।
ਫੜਾ ਦੇ ਯਾਰ।
ਹਾਂ ਉਹੀ ਪਕਾਈ ਨਹੀਂ ਤੇਰੇ ਨਾਲ ਕਰਦੇ ਆ। ਸਾਈ ਵਾਲਾ ਮੋੜ ਅੱਠੇ ਆਪਦੇ ਖਾਤੇ 'ਚ ਪਵਾ ਲੈ।
ਫੋਨ ਤੇ ਫੋਨ ਤੇ ਕਰ ਯਾਰ।
ਨਾ ਸਾਈ ਵਾਲਾ ਭਾਈ ਅੱਠੇ ਖਾਤੇ 'ਚ ਪਵਾ ਲੈ। ਇਹਨੂੰ ਐ ਕਰੋ ਮਾਈ ਲਵੀ ਬੰਨੋ ਬਾਬੇ।
ਧੱਕਾ ਕਰ ਗਿਆ ਯਾਰ।
ਤੇ ਧੱਕਾ ਦਾ ਹੋਇਆ ਕੋਈ ਗੱਲ ਹਜੇ ਵੀ ਮੇਰੇ ਕੋਲ ਪੈਸੇ ਪਾ ਦੇ, ਕਿਹੜੀ ਗੱਲ ਆ ਕਿਉਂ
ਨਹੀਂ, ਹੁਣ ਤਾਂ ਜਿਹੜੀ ਗੱਲ ਹੋ ਗਈ ਉਹ ਤਾਂ ਦੇਵਾਂਗੇ, ਉਹਦਾ ਕੋਈ ਗੱਲ ਹੀ ਨਹੀਂ।
ਨਾ ਬਾਈ ਜੇ ਮਹਿੰਗਾ ਵੀ ਲੱਗਦਾ ਆਪਾਂ ਨਹੀਂ ਲੈਂਦੇ, ਅਸੀਂ ਨਹੀਂ ਮਾੜਾ ਕਹਾਉਣਾ ਕਿਸੇ ਤੋਂ।
ਓਏ ਇਹਦੇ ਬਾਈ ਗੱਲ ਸੁਣ, ਓਏ ਇਹਦੇ ਬਾਈ ਜੇ ਵੱਧ ਕਰਦੇ ਆ ਤਾਂ ਲੈ ਲੈ ਲਾ ਨਗਦ ਜੇ ਲੈਣੇ ਆ ਤਾਂ।
ਅਰੇ ਖਾਤੇ ਯਾਰ ਕਹਿੰਦਾ ਚੱਲਦੀ ਨਹੀਂ ਸਾਡਾ ਭੈਣ ਕਹਿੰਦਾ ਵੀ ਯਾਰ
ਹਾਂ
ਉਧਰ ਪਾ ਦੇ।
ਇਹ
ਉਹ ਕਿਉਂ ਮੁੰਡਾ, ਤੈਨੂੰ ਮੈਂ ਕੀ ਆਖਿਆ ਸੀ ਸ਼ੇਰਾ?
ਹੈ।
ਸਹੀ ਗੱਲ ਆ ਤਾਇਆ, ਜਮਾ ਸਹੀ ਗੱਲ ਆ ਤੇਰੀ।
ਹੈਂ? ਹਾਂ, ਮੈਂ ਉਹ ਫਿਰ ਕੱਚੀ ਸ਼ੋਰ ਜਾਟਾ ਖਰਾਬ ਐ ਕਰਦੀ ਐ।
ਮੰਨਿਆ ਨਹੀਂ। ਆਕਾ ਖਰਾਬ ਬੱਚਿਆਂ ਵਾਲੀ ਗੱਲ ਕਰ ਗਿਆ।
ਅਰੇ ਮੈਂ
ਓ ਰੈਮੇ,
ਇਹ ਕੱਢ ਦੇ ਯਾਰ ਰੁਪਈਏ ਇੱਕ ਦਾ ਪੰਗਾ ਭੈਣ ਨੇ ਯਾਰ।
ਅਸੀਂ ਪੁੱਤ ਕੋ ਬੱਗੀ ਦਾੜੀ ਵਾਲੇ ਐਵੇਂ ਨਹੀਂ
ਕਿੰਨੇ ਕੱਢਦੇ ਆ ਯਾਰ, ਪੰਜ ਸੱਤ ਰੁਪਈਏ ਕੱਢਦੇ ਆ।
ਹਾਂ ਨਹੀਂ ਉਹਦਾ ਤੇਈ ਹਜ਼ਾਰ ਪਾਇਆ ਪਿਛਲੀ ਵਾਰ, ਦੋ ਸੌ ਕੱਟ ਰਿਹਾ ਤੇਈ
ਖੜੇ ਸੀਗੇ।
ਆਪਾਂ ਨੂੰ ਰਾਇ ਸਹੀ
ਹਜ਼ਾਰ ਫਿਰ ਉਹਦਾ।
ਉਹ ਨਹੀਂ ਕੱਢਦੇ ਯਾਰ
ਦਿੱਤੀ ਸੀ ਤਾਂ ਸਹੀ ਫਿੱਟ ਬੈਠੇ।
ਮੈਂ ਕਢਾ ਕੇ ਲਿਆ ਮੁੰਡਾ ਮੇਰਾ,
ਬਾਕੀ ਜਿੱਥੇ ਦਾ ਅੰਜ ਵਾਲਾ, ਜਿੱਥੇ ਅੰਜ ਵਾਲਾ ਉੱਥੇ ਜਾਊਗਾ।
ਫਿਰ ਕਿ ਤੂੰ ਆਏਗਾ ਵੀ ਸੌ ਰੁਪਿਆ ਘੱਟ ਦੇਤਾ ਸੀ, ਫਿਰ ਹੋਰ
ਨਹੀਂ ਆਉਂਦਾ ਨਹੀਂ।
ਹੈ
ਇਦੋਂ ਉੱਤੇ ਕੀ ਹੈ ਯਾਰ? ਇਹ
ਚੱਲ ਯਾਰ ਹੈ।
ਮੈਂ ਕਿਹੜਾ
ਕਿੱਡਾ ਕੁ ਵੇਚਣਾ ਸੌਦਾ।
ਅੰਜ ਵਾਲਾ ਹੈ ਵਿੱਚ।
ਸਿੱਧੇ ਘਰੋਂ ਪਰ ਕਹਾਦੇ ਉਹ ਤਾਂ ਠੀਕ ਹੈਗਾ, ਤੇ ਭਰਾਉਣੇ ਪੈਂਦੇ ਮੇਰਾ ਫੇਰ ਉਹ ਤੋਂ ਕੱਢ
ਉਹ
ਉਹ ਕੋਈ
ਦੇਗਾ।
ਤੇਰਾ ਨਹੀਂ ਚੱਲਦਾ, ਤੂੰ ਪਾ ਲੈ, ਤੂੰ ਪਾ ਲੈ।
ਵੀਹ ਤੀਹ ਰੁਪਈਆ ਨਾਲ ਫਿਰ ਕੀ ਇੱਥੇ।
ਸਾਡੇ ਕੋਈ ਨਾ ਕਰੋ ਉਹਨੇ
ਹੁਣ ਰਾਜੂ ਅੜਿਆ ਰਹਿੰਦਾ, ਤੈਨੂੰ ਸੌ ਹੋਰ ਘੱਟ ਘਟਣਾ ਪੈਣਾ ਸੀ।
ਮੈਂ ਪਵਾਵਾਂ ਕਰੇ ਕੁੜੀ ਦੇ ਖਾਤੇ 'ਚ ਹੈ। ਫਿਰ ਦੂਈ ਮੰਡੀ ਮੈਂ ਘਰੋਂ ਕਢਾ ਕੇ ਲਿਆ ਦੂੰ ਭਾਈ,
ਕੋਈ ਨਾ ਇਹ ਕਢਾਉਣਾ ਦੇ ਵਿੱਚ ਮੈਨੂੰ ਪਤਾ ਨਹੀਂ ਭੈਣ ਦਾ ਨਾ ਪੰਗਾ ਤੁਹਾਨੂੰ ਫੜ ਜੇਗਾ ਯਾਰ,
ਫੜਾ ਦਿਆਂ ਮੇਮਨਾ।
ਇਹ ਉਹਨਾਂ ਦਾ ਫੜਾ ਦੀ ਕੋਈ ਗੱਲ ਨਹੀਂ। ਲੈ ਖਾਤੇ ਤੂੰ ਪਾ ਲਾ ਫਿਰ, ਕੁੜੀ ਦੇ ਪਾ ਲਾ, ਚਾਹੇ ਫਿਰ ਗੱਲ ਬਈ ਦੂਜੀ ਵੀ ਪਾ ਦੇ ਦੇ ਉਹਨੂੰ
ਨਹੀਂ ਉਹਨਾਂ ਦਾ ਹੁਣ।
ਲਓ ਜੀ,
ਪਾ ਲਾ ਫਿਰ, ਕੋਈ ਨਾ।
ਆਈ ਆ ਕੁੜੀ ਦਾ ਨੰਬਰ ਸਾਡੀ ਦਾ, ਮੈਂ ਤੈਨੂੰ ਨੰਬਰ
ਆ ਨੰਬਰ ਚਲਾ ਕੇ ਦੇ ਕਰਕੇ ਨੰਬਰ ਭੇਜ ਦੇ, ਖਾਤਾ ਨੰਬਰ ਭੇਜ ਦਿਓ ਬਾਈ ਨੂੰ।
ਆ ਬਿੰਦੂ ਰਾਣੀ ਆ ਲਾਈ ਆਪਣੀ ਕੁੜੀ ਦਾ।
ਲੈ ਲਾ ਦੇ।